ਗਿਆ ਹੈ। ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਐਮਪੀ ਨੇ ਖਡੂਰ ਸਾਹਿਬ ਤੋਂ amritpal singh, ਜੋ ਕਿ ਅਸਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਤਾਂ ਉਹਨਾਂ ਦੇ ਭਰਾ ਨੂੰ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਗਿਆ। ਖਡੂਰ ਸਾਹਿਬ ਤੋਂ ਸਾਂਸਦ amritpal singh ਦੇ ਭਰਾ ਦੀ ਗ੍ਰਿਫਤਾਰੀ ਕੀਤੀ ਗਈ ਹੈ। ਜਲੰਧਰ ਪੁਲਿਸ ਨੇ ਹਰਪ੍ਰੀਤ ਸਿੰਘ, ਜੋ ਕਿ ਐਮਪੀ amritpal singh ਦੇ ਭਰਾ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। amritpal singh ਦੇ ਭਰਾ ਨੂੰ ਆਈਸ ਡਰੱਗਸ ਦੇ ਸਮੇਤ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ। ਤਸਵੀਰ ਤੁਸੀਂ ਆਪਣੇ ਟੈਲੀਵਿਜ਼ਨ ਸਕਰੀਨ ਤੇ ਵੇਖ ਪਾ ਰਹੇ ਹੋ, ਐਮਪੀ amritpal singh ਦੇ ਭਰਾ ਦੀ ਤਸਵੀਰ ਹੈ। ਹਰਪ੍ਰੀਤ ਸਿੰਘ ਇਹਨਾਂ ਦਾ ਨਾਮ ਹੈ, ਜਿਹੜਾ ਕਿ ਗ੍ਰਿਫਤਾਰੀ ਕੀਤੀ ਗਈ ਹੈ। ਕਹਿ ਸਕਦੇ ਕਿ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਕਿਉਂਕਿ ਆਈਸ ਡਰੱਗਸ ਦੇ ਸਮੇਤ ਆ ਵੱਡੀ ਗ੍ਰਿਫਤਾਰੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਹਾਲ ਹੀ 'ਚ amritpal singh ਕਾਫੀ ਚਰਚਾਵਾਂ 'ਚ ਰਹੇ ਸੀ। ਦੱਸ ਦਈਏ ਕਿ ਹਾਲ ਹੀ ਦਿੱਲੀ ਪਹੁੰਚ ਕੇ ਹਲਫ ਵੀ ਉਹਨਾਂ ਦੇ ਵੱਲੋਂ ਲਿਆ ਗਿਆ ਸੀ, ਪਰ ਉਹਨਾਂ ਦੀ ਇੱਕ ਵੀ ਤਸਵੀਰ ਸਾਹਮਣੇ ਨਹੀਂ ਆਈ ਸੀ। amritpal singh ਕਹਿੰਦੇ ਨਜ਼ਰ ਆਉਂਦੇ ਨੇ ਕਿ ਉਹਨਾਂ ਦੇ ਵੱਲੋਂ ਜੋ ਹੈ ਮੋਰਚਾ ਖੋਲਿਆ ਜਾਏਗਾ ਨਸ਼ਿਆਂ ਦੇ ਖਿਲਾਫ। ਤੇ ਵੱਡਾ ਸਵਾਲੀਆ ਨਿਸ਼ਾਨ ਕਿ ਖੁਦ amritpal singh ਦੇ ਭਰਾ, ਜੋ ਕਿ ਐਮਪੀ ਨੇ amritpal singh, ਖਡੂਰ ਸਾਹਿਬ ਤੋਂ ਪੰਥਕ ਸੀਟ ਤੋਂ ਤਕਰੀਬਨ ਦੋ ਲੱਖ ਵੋਟਾਂ ਦੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕੀਤੀ ਸੀ, ਐਮਪੀ ਬਣੇ ਨੇ। ਤੇ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਕਿ amritpal singh ਦੇ ਭਰਾ ਨੂੰ ਆਈਸ ਡਰੱਗਸ ਦੇ ਸਮੇਤ ਗ੍ਰਿਫਤਾਰ ਕੀਤਾ ਹੈ। ਹਾਲ ਹੀ ਸੀਐਮ ਭਗਵੰਤ ਮਾਨ ਦੇ ਵੱਲੋਂ ਤਮਾਮ ਐਸਐਸਪੀਜ਼, ਡੀਸੀਜ਼ ਨਾਲ ਮੀਟਿੰਗ ਕੀਤੀ ਗਈ ਸੀ ਕਿ ਨਸ਼ਾ ਤਸਕਰਾਂ ਦੀ ਵੱਡੇ ਪੱਧਰ ਤੇ ਗ੍ਰਿਫਤਾਰੀ ਕੀਤੀ ਜਾਏਗੀ। ਨੌ ਨਸ਼ਾ ਤਸਕਰਾਂ ਦੀ ਲਿਸਟ ਵੀ ਬਕਾਇਦਾ ਜੋ ਹੈ ਪੰਜਾਬ ਪੁਲਿਸ ਦੇ ਵੱਲੋਂ ਤਿਆਰ ਕੀਤੀ ਗਈ ਸੀ ਤੇ ਸੀਐਮ ਮਾਨ ਬਿਲਕੁਲ ਕਲੀਅਰ ਸੀ, ਸਪਸ਼ਟ ਸੀ ਕਿ ਆਉਣ ਵਾਲੇ ਦਿਨਾਂ 'ਚ ਪੁਲਿਸ ਨੂੰ ਕਮਿਸ਼ਨ ਤੇ ਨਹੀਂ, ਮਿਸ਼ਨ ਤੇ ਕੰਮ ਕਰਨਾ ਹੋਏਗਾ। ਤੇ ਹੁਣ ਇੱਕ ਵੱਡੀ ਗ੍ਰਿਫਤਾਰੀ ਕੀਤੀ ਗਈ ਹੈ। ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਆ ਪੁਲਿਸ ਹੀ ਦੱਸ ਸਕਦੀ ਹੈ ਕਿ ਕੀ ਪੁਲਿਸ ਨੂੰ ਕੋਈ ਇਨਪੁਟ ਸੀ, ਕਿੰਨੇ ਜੋ ਪ੍ਰਤੀਸ਼ਤ ਆ ਬਰਾਮਦਗੀ ਕੀਤੀ ਗਈ ਹੈ, ਕੀ ਕੋਈ ਵੈਪਨ ਦੀ ਵੀ ਰਿਕਵਰੀ ਕੀਤੀ ਗਈ ਹੈ। ਵੱਡੇ ਸਵਾਲੀਆ ਨਿਸ਼ਾਨ। ਮੁੱਢਲੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ amritpal singh ਦੇ ਭਰਾ ਨੂੰ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਗਿਆ। ਖਡੂਰ ਸਾਹਿਬ ਤੋਂ ਸਾਂਸਦ ਨੇ amritpal singh, ਐਮਪੀ ਨੇ amritpal singh. ਪਿਛਲੇ ਹੀ ਸਾਲ ਐਨਐਸਏ ਦੇ ਤਹਿਤ ਗ੍ਰਿਫਤਾਰੀ ਹੋਈ ਸੀ। ਦੱਸ ਦਈਏ ਕਿ ਗ੍ਰਿਫਤਾਰੀ ਪਿੰਡ ਰੋਡੇ ਤੋਂ ਕੀਤੀ ਗਈ ਸੀ। ਉਸ ਤੋਂ ਬਾਅਦ ਐਨਐਸਏ ਲਗਾ ਕੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਸ਼ਿਫਟ ਕੀਤਾ ਗਿਆ ਸੀ ਤੇ ਤਕਰੀਬਨ ਇੱਕ ਸਾਲ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ amritpal singh ਅਸਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ। ਹਾਲ ਹੀ 'ਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਉਹਨਾਂ ਦਾ ਜੋ ਐਨਐਸਏ ਹੈ ਹੋਰ ਵਧਾ ਦਿੱਤਾ ਗਿਆ ਸੀ, ਪਰ ਤਕਰੀਬਨ ਜੇਲ੍ਹ ਦੇ ਅੰਦਰ ਹੀ ਬੈਠ ਕੇ ਉਹਨਾਂ ਦੇ ਵੱਲੋਂ ਚੋਣ ਲੜੀ ਜਾਂਦੀ। ਹਾਲਾਂਕਿ ਇੱਕ ਸ਼ਾਨਦਾਰ ਜਿੱਤ ਵੀ amritpal singh ਦੇ ਵੱਲੋਂ ਦਰਜ ਕਰਵਾਈ ਜਾਂਦੀ ਹੈ। ਤਕਰੀਬਨ ਦੋ ਲੱਖ ਵੋਟਾਂ ਦੇ ਮਾਰਜਨ ਦੇ ਨਾਲ ਉਹ ਜਿੱਤ ਪ੍ਰਾਪਤ ਕਰਦੇ ਨੇ। ਸਾਰੇ ਹੀ ਪੰਜਾਬ ਸਭ ਤੋਂ ਜ਼ਿਆਦਾ ਵੋਟਾਂ ਦੇ ਨਾਲ ਉਹਨਾਂ ਦੇ ਵੱਲੋਂ ਜਿੱਤ ਪ੍ਰਾਪਤ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਵੱਡਾ ਸਵਾਲੀਆ ਨਿਸ਼ਾਨ ਲਗਾਤਾਰ ਬਰਕਰਾਰ ਸੀ ਕਿ ਜੋ amritpal singh ਨੇ ਉਹ ਹਲਫ ਕਦੋਂ ਲੈਣਗੇ। ਤੇ ਲੰਘੀ ਪੰਜ ਜੁਲਾਈ ਨੂੰ amritpal singh ਨੂੰ ਜੋ ਪੰਜਾਬ ਪੁਲਿਸ ਹੈ ਅਸਮ ਦੇ ਡਿਬਰੂਗੜ੍ਹ ਜੇਲ੍ਹ ਪਹੁੰਚੀ ਸੀ। ਪੂਰੀ ਸੁਰੱਖਿਆ ਦੇ ਪ੍ਰਬੰਧਾਂ ਹੇਠ amritpal singh ਨੂੰ ਲੈ ਕੇ ਦਿੱਲੀ ਪਹੁੰਚੀ ਸੀ ਤੇ ਸਪੀਕਰ ਦੇ ਚੈਂਬਰ 'ਚ amritpal singh ਨੇ ਹਲਫ ਲਿਆ ਸੀ। ਹਾਲਾਂਕਿ amritpal singh ਦੀ ਕੋਈ ਤਸਵੀਰ ਸਾਹਮਣੇ ਨਹੀਂ ਆਈ ਸੀ। ਇਮੀਡੀਏਟਲੀ ਜਿਵੇਂ ਹੀ ਉਹਨਾਂ ਦੇ ਵੱਲੋਂ ਹਲਫ ਲੈ ਲਿਆ ਗਿਆ ਤੇ ਉਹਨਾਂ ਦੇ ਪਿਤਾ ਤੇ ਚਾਚੇ ਨਾਲ ਮੁਲਾਕਾਤ ਵੀ ਹੋਈ ਸੀ। ਉਸ ਤੋਂ ਬਾਅਦ ਪੰਜਾਬ ਪੁਲਿਸ, ਅੰਮ੍ਰਿਤਸਰ ਰੂਰਲ ਦਿਹਾਤੀ ਦੀ ਪੁਲਿਸ amritpal singh ਨੂੰ ਲੈ ਕੇ ਤੁਰੰਤ ਅਸਮ ਦੀ ਡਿਬਰੂਗੜ੍ਹ ਜੇਲ੍ਹ ਰਵਾਨਾ ਹੋ ਗਈ ਸੀ। ਤੇ ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ।
amritpal singh ਦੇ ਭਰਾ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਆਈਸ ਡਰੱਗਸ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਮੇਰੇ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਰਾਜੀਵ, ਇਸ ਵੇਲੇ ਦੀ ਵੱਡੀ ਖਬਰ amritpal singh ਦੇ ਭਰਾ ਦੀ ਗ੍ਰਿਫਤਾਰੀ ਜਾਨਣਾ ਚਾਹਾਂਗੇ, ਗ੍ਰਿਫਤਾਰੀ ਕਦੋਂ ਹੋਈ, ਕਿਵੇਂ ਹੋਈ, ਕੀ ਕੋਈ ਪੁਲਿਸ ਨੂੰ ਇਨਪੁਟ ਸੀ?
ਬਿਲਕੁਲ, ਜੋ ਜਾਣਕਾਰੀ ਹੁਣ ਤੱਕ ਸਾਡੇ ਤੱਕ ਪਹੁੰਚੀ ਹੈ ਤਾਂ ਲੁਧਿਆਣੇ ਵਾਲੇ ਪਾਸਿਓਂ ਇਹ ਦੋ ਲੋਕ ਜਿਹੜੇ ਨੇ ਗੱਡੀ ਦੇ ਵਿੱਚ ਸਵਾਰ ਹੋ ਕੇ ਜਲੰਧਰ ਵਾਲੇ ਪਾਸੇ ਆ ਰਹੇ ਸੀ ਔਰ ਨਾਕੇਬੰਦੀ ਦੇ ਦੌਰਾਨ ਜੋ ਜਾਣਕਾਰੀ ਹੁਣ ਤੱਕ ਮਿਲੀ ਹੈ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਇਹ ਵੀ ਪੁਲਿਸ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਜਿਸ ਵੇਲੇ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਦੇ ਨਾਲ ਉਸਦਾ ਇੱਕ ਹੋਰ ਸਾਥੀ ਸੀ ਗੱਡੀ ਦੇ ਵਿੱਚ।
ਹੂੰ
ਔਰ ਇਹ ਵੀ ਜਿਹੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਜਿਹੜਾ ਨਸ਼ਾ ਬਰਾਮਦ ਕੀਤਾ ਗਿਆ ਚਾਰ ਗ੍ਰਾਮ ਜਿਹੜੀ ਆਈਸ ਦੱਸੀ ਜਾ ਰਹੀ, ਔਰ ਇਹ ਵੀ ਨਾਲ ਦੀ ਨਾਲ ਕਿਹਾ ਜਾ ਰਿਹਾ ਕਿ ਲੁਧਿਆਣੇ ਵਾਲੇ ਪਾਸਿਓਂ ਇਹ ਇਹ ਜਿਹੜਾ ਨਸ਼ਾ ਹੈ ਉਹ ਲੈ ਕੇ ਆ ਰਹੇ ਸੀ। ਔਰ ਜਿਸ ਵੇਲੇ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਉਸ ਵੇਲੇ ਪੁਲਿਸ ਦੇ ਜਿਹੜੇ ਸੋਰਸਿਸ ਨੇ ਉਹਨਾਂ ਦੇ ਮੁਤਾਬਕ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਉਸ ਵੇਲੇ ਵੀ ਹਰਪ੍ਰੀਤ ਸਿੰਘ ਵੱਲੋਂ ਨਸ਼ਾ ਜੋ ਹੈ ਉਹ ਕੀਤਾ ਹੋਇਆ ਸੀ।
ਹੂੰ
ਉਸ ਦੀ ਬਕਾਇਦਾ ਪੁਲਿਸ ਵੱਲੋਂ ਵੀਡੀਓਗ੍ਰਾਫੀ ਜਿਹੜੀ ਹੈ ਉਹ ਕੀਤੀ ਗਈ ਹੈ ਤਾਂ ਕਿ ਕਿਉਂਕਿ ਮਾਮਲਾ ਬਹੁਤ ਗੰਭੀਰ ਹੋ ਜਾਂਦਾ, ਇੱਕ ਮੌਜੂਦਾ ਮੌਜੂਦਾ ਜਿਹੜਾ ਐਮਪੀ ਹੈ ਔਰ ਹੁਣ ਤੱਕ ਨਸ਼ੇ ਨੂੰ ਖਤਮ ਕਰਨ ਦੀ ਜਿਹੜੀ ਗੱਲ ਹੈ ਪਰਿਵਾਰ ਵੱਲੋਂ ਕਹੀ ਜਾਂਦੀ ਗਈ ਰਹੀ ਹੈ।
ਹੂੰ ਹੂੰ
amritpal ਖੁਦ ਇਹ ਗੱਲ ਕਹਿੰਦਾ ਰਿਹਾ ਕਿ ਅਸੀਂ ਨੌਜਵਾਨਾਂ ਨੂੰ ਨਸ਼ੇ ਤੋਂ ਜੋ ਹੈ ਦੂਰ ਕਰਨ ਦੇ ਲਈ ਇੱਕ ਵੱਡੀ ਮੁਹਿੰਮ ਚਲਾਈ ਸੀ, ਤਾਂ ਅਜਿਹੇ ਦੇ ਵਿੱਚ ਸਕੇ ਭਰਾ ਦਾ ਨਸ਼ੇ ਦੇ ਨਾਲ ਗ੍ਰਿਫਤਾਰ ਹੋਣਾ ਬਹੁਤ ਵੱਡੀ ਇੱਕ ਗੱਲ ਹੋ ਜਾਂਦੀ ਹੈ।
ਹੂੰ
ਪਰ ਪੁਲਿਸ, ਕਿਉਂਕਿ ਪੁਲਿਸ ਦੀ ਕਾਰਗੁਜ਼ਾਰੀ ਤੇ ਕੋਈ ਸਵਾਲ ਨਾ ਖੜਾ ਹੋਵੇ, ਇਸ ਕਰਕੇ ਪੁਲਿਸ ਵੱਲੋਂ ਮੌਕੇ ਦੀ ਪੂਰੀ ਜਿਹੜੀ ਵੀਡੀਓਗ੍ਰਾਫੀ ਹੈ ਉਹ ਕੀਤੀ ਗਈ ਹੈ।
ਹੂੰ
ਤਾਂ ਹੁਣ ਪੁਲਿਸ ਕੀ ਉਹ ਵੀਡੀਓ ਮੀਡੀਆ ਦੇ ਸਾਹਮਣੇ ਲੈ ਕੇ ਆਉਂਦੀ ਹੈ ਜਾਂ ਪ੍ਰੈਸ ਕਾਨਫਰੰਸ ਜਦੋਂ ਕੀਤੀ ਜਾਏਗੀ ਉਸ ਦੇ ਵਿੱਚ ਕੀ ਕੁਝ ਕਿਹਾ ਜਾਂਦਾ।
ਹੂੰ
ਪਰ ਫਿਲਹਾਲ ਇੱਕ ਵੱਡੀ ਜਾਣਕਾਰੀ ਹੈ ਕਿ amritpal singh ਦਾ ਸਕਾ ਭਰਾ ਹਰਪ੍ਰੀਤ ਸਿੰਘ,
ਰਾਜੀਵ, ਕੋਈ ਵੈਪਨਸ ਦੀ ਵੀ ਰਿਕਵਰੀ ਕੀਤੀ ਗਈ ਹੈ?
ਦੇਖੋ ਇਸ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਜਿਹੜੀ ਹੈ ਉਹ ਨਹੀਂ ਦਿੱਤੀ ਗਈ, ਪਰ ਜਿਹੜੇ ਡੀਆਈਜੀ ਜਲੰਧਰ ਰੇਂਜ ਨੇ ਹਰਮਨਪ੍ਰੀਤ ਸਿੰਘ ਗਿੱਲ, ਤਾਂ ਉਹਨਾਂ ਵੱਲੋਂ ਕਿਉਂਕਿ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਵਿੱਢੀ ਗਈ ਹੈ, ਦੂਜੇ ਪਾਸੇ ਜਿਹੜੇ ਨੈਸ਼ਨਲ ਹਾਈਵੇ ਨੇ ਉਹਨਾਂ ਦੇ ਉੱਤੇ ਜਿਹੜੀ ਸੁਰੱਖਿਆ ਉਹ ਵਧਾਈ ਗਈ ਹੈ।
ਹੂੰ ਹੂੰ
ਤਾਂ ਨਾਕਾਬੰਦੀ ਜਿਹੜੀ ਹੈ ਉਹ ਦੱਸਿਆ ਜਾ ਰਿਹਾ ਕਿ ਹਾਈਵੇ ਦੇ ਉੱਤੇ ਦਿਨ ਰਾਤ ਬਹੁਤ ਜਿਹੜੀ ਕਰੜੀ ਕੀਤੀ ਗਈ ਹੈ, ਚੈਕਿੰਗ ਜਿਹੜੀ ਹੈ ਉਹ ਵਧਾਈ ਗਈ ਹੈ। ਤਾਂ ਚੈਕਿੰਗ ਦੇ ਦੌਰਾਨ ਹੀ ਜਦੋਂ ਇਸ ਗੱਡੀ ਨੂੰ ਰੋਕਿਆ ਗਿਆ ਤਾਂ ਉਸ ਦੇ ਵਿੱਚ ਜਦੋਂ ਚੈਕਿੰਗ ਕੀਤੀ ਗਈ, ਤਲਾਸ਼ੀ ਲਈ ਗਈ, ਤਾਂ ਫਿਰ ਇਹ ਜਿਹੜਾ ਨਸ਼ੀਲਾ ਪਦਾਰਥ ਹੈ ਉਹ ਬਰਾਮਦ ਹੋਇਆ।
ਹੂੰ
ਔਰ ਸਭ ਤੋਂ ਹੈਰਾਨੀ ਦੀ ਗੱਲ ਜਿਹੜੀ ਮੈਂ ਪਹਿਲਾਂ ਵੀ ਕਿਹਾ ਉਸ ਨੂੰ ਫਿਰ ਦੁਹਰਾ ਰਿਹਾ ਕਿ ਜਦੋਂ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਉਸ ਵੇਲੇ ਵੀ ਉਹ ਨਸ਼ੇ ਦੀ ਹਾਲਤ ਦੇ ਵਿੱਚ ਦੱਸਿਆ ਜਾ ਰਿਹਾ, ਕਿਉਂਕਿ ਹੁਣ ਤੱਕ ਅਸੀਂ ਬਹੁਤ ਵਾਰ amritpal singh ਦੇ ਪਿੰਡ ਵੀ ਜਾ ਚੁੱਕੇ ਹਾਂ, ਉਹਨਾਂ ਦੀ ਕਵਰੇਜ ਕਰ ਚੁੱਕੇ, ਤਾਂ ਜਿਹੜਾ amritpal ਦਾ ਭਰਾ ਹੈ ਉਹ ਮੀਡੀਆ ਤੇ ਸਾਹਮਣੇ ਵੀ ਹੁਣ ਤੱਕ ਕਦੇ ਖੁੱਲ੍ਹ ਕੇ ਨਹੀਂ ਆਇਆ।
ਹੂੰ ਹੂੰ
ਪਰ ਉਸ ਦੀ ਗ੍ਰਿਫਤਾਰੀ ਹੋਣਾ ਔਰ ਇੱਕ ਐਮਪੀ ਬਣਨ ਤੋਂ ਬਾਅਦ ਉਸ ਦਾ ਸਕਾ ਭਰਾ ਜਿਹੜਾ, ਕਿਉਂਕਿ ਇੱਥੇ ਇੱਕ ਹੋਰ ਜਿਹੜੀ ਗੱਲ ਦਾ ਮੈਂ ਜ਼ਿਕਰ ਕਰਨਾ ਚਾਹੁੰਦਾ ਕਿ ਜਦੋਂ ਖਡੂਰ ਸਾਹਿਬ ਹਲਕੇ ਦੀ ਚੋਣ ਪ੍ਰਕਿਰਿਆ ਜਿਹੜੀ ਚੱਲ ਰਹੀ ਸੀ, ਜਦੋਂ ਚੋਣ ਪ੍ਰਚਾਰ ਚੱਲ ਰਿਹਾ ਸੀ, ਤਾਂ ਉਸ ਵੇਲੇ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਕੁਲਬੀਰ ਸਿੰਘ ਜੀਰਾ, ਉਹ ਬਹੁਤ ਵਾਰ ਆਪਣੀ ਸਟੇਜ ਤੋਂ ਇਹ ਗੱਲ ਕਹਿ ਚੁੱਕੇ ਨੇ ਕਿ ਜਿੰਨੇ ਵੀ ਉਮੀਦਵਾਰ ਨੇ ਉਹਨਾਂ ਦਾ ਡੋਪ ਟੈਸਟ ਜਿਹੜਾ ਉਹ ਹੋਣਾ ਚਾਹੀਦਾ।
ਹੂੰ
ਕਿਤੇ ਨਾ ਕਿਤੇ ਉਸ ਵੇਲੇ ਖੁੱਲ੍ਹ ਕੇ ਭਾਵੇਂ ਉਹ ਨਹੀਂ ਸੀ ਕਹਿੰਦੇ, ਪਰ ਕਿਤੇ ਨਾ ਕਿਤੇ ਉਹਨਾਂ ਦਾ ਇਸ਼ਾਰਾ ਜ਼ਰੂਰ ਸੀ। ਤਾਂ ਅੱਜ ਪੁਲਿਸ ਵੱਲੋਂ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ, ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹ ਵੱਡਾ ਖੁਲਾਸਾ ਵੀ ਹੈ ਔਰ ਪੁਲਿਸ ਦੇ ਮੁਤਾਬਕ ਮੋਹਰ ਵੀ ਉਸ ਖਬਰ ਦੇ ਉੱਤੇ ਲਗਾਈ ਗਈ ਹੈ ਕਿ amritpal singh ਦਾ ਜਿਹੜਾ ਸਗਾ ਭਰਾ ਹਰਪ੍ਰੀਤ ਸਿੰਘ ਉਹ ਨਸ਼ੇ ਦਾ ਆਦੀ ਹੈ ਔਰ ਉਸਦੇ ਕੋਲੋਂ ਨਸ਼ਾ ਵੀ ਬਰਾਮਦ ਹੋਇਆ।
ਹੂੰ ਹੂੰ
ਜਦੋਂ ਗ੍ਰਿਫਤਾਰ ਕੀਤਾ ਜਾਂਦਾ ਉਸ ਵੇਲੇ ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀ। ਤਾਂ ਇੱਕ ਤੋਂ
ਰਾਜੀਵ, ਕਿਹੜੀ ਗੱਡੀ ਸੀ ਤੇ ਗੱਡੀ 'ਚ ਕੌਣ-ਕੌਣ ਸ਼ਖਸ ਸਵਾਰ ਸੀ? ਇੱਕ ਤੇ ਹਰਪ੍ਰੀਤ ਸਿੰਘ ਹੈ ਉਸਦਾ ਸਾਥੀ, ਤੇ ਹੋਰ ਕੋਈ ਵੀ ਉਸ 'ਚ ਮੌਜੂਦ ਸੀ ਗੱਡੀ 'ਚ?
ਦੇਖੋ, ਪੁਲਿਸ ਅਧਿਕਾਰੀ ਹਾਲੇ ਜ਼ਿਆਦਾ ਇਸ ਬਾਰੇ ਜਿਹੜੀ ਜਾਣਕਾਰੀ ਹੈ, ਕਿਉਂਕਿ ਵੱਡੇ ਪੱਧਰ ਦਾ ਇਹ ਮਾਮਲਾ ਹੈ ਔਰ ਇਸ ਮਾਮਲੇ ਦੇ ਵਿੱਚ ਹੋ ਸਕਦਾ ਕਿ ਚੰਡੀਗੜ੍ਹ ਤੋਂ ਵੀ ਕੋਈ ਜਾਣਕਾਰੀ ਡੀਜੀਪੀ ਪੱਧਰ ਦੇ ਜਿਹੜੇ ਅਧਿਕਾਰੀ ਨੇ ਉਹ ਸਾਂਝੀ ਕਰਨ, ਪਰ ਸੋਰਸਸ ਦੇ ਮੁਤਾਬਕ ਜਿਹੜੀ ਜਾਣਕਾਰੀ ਹੁਣ ਤੱਕ ਸਾਡੇ ਤੱਕ ਪਹੁੰਚੀ ਹੈ ਕਿ ਦੋ ਲੋਕ ਜਿਹੜੇ ਨੇ ਉਹ ਕਾਬੂ ਕੀਤੇ ਗਏ ਨੇ, ਕਿ ਗੱਡੀ ਦੇ ਵਿੱਚ ਕੋਈ ਹੋਰ ਵੀ ਸੀ, ਇਸ ਬਾਰੇ ਹਾਲੇ ਅਸੀਂ ਕੋਸ਼ਿਸ਼ ਜ਼ਰੂਰ ਕਰ ਰਹੇ ਹਾਂ ਕਿ ਅਧਿਕਾਰੀਆਂ ਦੇ ਨਾਲ ਸੰਪਰਕ ਕਰਕੇ ਕਿ ਹੋਰ ਜਾਣਕਾਰੀ ਮਿਲ ਸਕੇ, ਕਿਉਂਕਿ ਪਹਿਲਾਂ ਇਸ ਖਬਰ ਬਾਰੇ ਜਿਹੜੀ ਜਾਣਕਾਰੀ ਉਹ ਰਾਤ ਤੋਂ ਹੀ ਜਿਹੜੀ ਹੈ ਉਹ ਸਾਡੇ ਤੱਕ ਪਹੁੰਚੀ ਸੀ, ਪਰ ਕਿਉਂਕਿ ਮਾਮਲਾ ਬਹੁਤ ਗੰਭੀਰ ਹੋ ਜਾਂਦਾ, ਇੱਕ ਪੰਥਕ ਚਿਹਰਾ ਹੋਵੇ ਔਰ ਮੌਜੂਦਾ ਐਮਪੀ ਹੋਵੇ ਪੰਥਕ ਹਲਕੇ ਦਾ ਔਰ ਉਸਦੇ ਭਰਾ ਦੀ ਗ੍ਰਿਫਤਾਰੀ ਹੋਵੇ, ਤਾਂ ਇਸ ਕਰਕੇ ਅਸੀਂ ਵੀ ਆਪਣੇ ਜਿਹੜੇ ਸੋਰਸਸ ਆ ਜਾਂ ਜਿਹੜੇ ਅਧਿਕਾਰਿਕ ਤੌਰ ਤੇ ਇਸ ਦੀ ਜਿਹੜੀ ਪੁਸ਼ਟੀ ਕਰਨ ਦੇ ਵਿੱਚ ਥੋੜਾ ਸਮਾਂ ਜ਼ਰੂਰ ਲੱਗਾ, ਪਰ ਹੁਣ ਅਸੀਂ ਆਪਣੇ ਜਿਹੜੇ ਭਰੋਸੇਮੰਦ ਸੂਤਰਾਂ ਤੋਂ ਜੋ ਜਾਣਕਾਰੀ ਮਿਲੀ ਹੈ, ਦਾਅਵੇ ਦੇ ਨਾਲ ਇਹ ਖਬਰ ਜਿਹੜੀ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਕਿ ਹਰਪ੍ਰੀਤ ਸਿੰਘ।
ਹੂੰ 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 ਜੀ ਰਾਜੀਵ ਜੀ ਜੀ ਰਾਜੀਵ, ਮੈਂ ਤੁਹਾਡਾ ਰੁਖ ਕਰਾਂਗੀ, ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ। ਰਾਘਵ ਜੈਨ ਮੇਰੇ ਨਾਲ ਮੌਜੂਦ ਨੇ। ਰਾਘਵ, ਜਾਨਣਾ ਚਾਹਾਂਗੇ ਕਿ ਵੱਡੀ ਗ੍ਰਿਫਤਾਰੀ ਕੀਤੀ ਗਈ ਹੈ ਪੁਲਿਸ ਦੇ ਵੱਲੋਂ, ਐਮਪੀ amritpal singh ਦੇ ਭਰਾ ਹਰਪ੍ਰੀਤ ਸਿੰਘ ਨੂੰ ਜੋ ਹੈ ਗ੍ਰਿਫਤਾਰ ਕੀਤਾ ਗਿਆ ਹੈ। ਜਾਨਣਾ ਚਾਹਾਂਗੇ ਆ ਗ੍ਰਿਫਤਾਰੀ ਕੀ ਕਦੋਂ ਹੋਈ, ਕਿਵੇਂ ਹੋਈ, ਪੂਰੀ ਇਨਫੋਰਮੇਸ਼ਨ ਹੁਣੇ ਤੱਕ ਦੀ ਤੁਹਾਡੇ ਕੋਲ ਕੀ ਕੁਝ ਹੈ? ਤੇ ਮੈਂ ਮੁੜ ਤੋਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ ਤੇ ਖਡੂਰ ਸਾਹਿਬ ਤੋਂ ਸਾਂਸਦ amritpal singh ਦੇ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਮੇਰੇ ਨਾਲ ਮੇਰੇ ਨਾਲ ਮੇਰੇ ਸਹਿਯੋਗੀ ਰਾਜਕੁਮਾਰ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜਕੁਮਾਰ, amritpal singh ਦੇ ਭਰਾ ਦੀ ਗ੍ਰਿਫਤਾਰੀ ਹੋਈ ਹੈ ਆਈਸ ਡਰੱਗਸ ਦੇ ਸਮੇਤ, ਜਾਨਣਾ ਚਾਹਾਂਗੇ ਆ ਗ੍ਰਿਫਤਾਰੀ ਕਦੋਂ ਹੋਈ, ਕਿਵੇਂ ਹੋਈ, ਤੁਹਾਡੇ ਕੋਲ ਕੀ ਕੁਝ ਜਾਣਕਾਰੀ, ਕੀ ਕੁਝ ਅਪਡੇਟ ਆ, ਜੋ ਪੂਰੀ ਘਟਨਾ ਹੈ ਕਦੋਂ ਦੀ ਹੈ?
ਜੀ ਗੁਰਜੋਤ ਜੀ, ਜੀ ਜੀ ਜਾਣਕਾਰੀ ਰਾਤ ਤੋਂ ਅਨੁਸਾਰ ਪਤਾ ਲੱਗਾ ਹੈ ਵੀ ਇਹ ਜਿਹੜਾ ਅਮਰ amritpal ਦਾ ਭਰਾ ਆ ਹਰਪ੍ਰੀਤ, ਉਹਨੂੰ ਰਾਤੀ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ।
ਹੂੰ
ਰਾਤੀ ਉਹਨਾਂ ਨੇ ਬੀਤੀ ਰਾਤ ਡੇਢ ਵਜੇ ਦੇ ਕਰੀਬ ਫਿਲੌਰ ਸਿਵਲ ਹਸਪੀਟਲ ਦੇ ਵਿੱਚ ਉਹਦਾ ਮੈਡੀਕਲ ਕਰਾਇਆ ਗਿਆ।
ਹੂੰ
ਪ੍ਰਸ਼ਾਸਨ ਨੇ ਫਿਲੌਰ ਪੁਲਿਸ ਦੇ ਵਿੱਚ ਆਪਣੇ ਹੱਥ ਵਿੱਚ ਰੱਖਿਆ ਹੋਇਆ amritpal ਦੇ ਭਰਾ ਨੂੰ, ਤੇ ਬਾਕੀ ਜਾਣਕਾਰੀ ਅਨੁਸਾਰ ਪਤਾ ਲੱਗੇਗਾ ਡਿਟੇਲਸ ਆਉਣ ਤੋਂ ਬਾਅਦ।
ਹੂੰ ਜੀ, ਤੇ ਮੈਡੀਕਲ 'ਚ ਕੀ ਕੁਝ ਸਾਹਮਣੇ ਆਇਆ ਹੈ?
ਜੀ ਗੁਰਜੋਤ।
ਪੁਲਿਸ ਦੇ ਵੱਲੋਂ ਕੁਝ ਬਿਆਨ ਦਰਜ ਕਰਵਾਏ ਗਏ, ਕੁਝ ਦਿੱਤਾ ਗਿਆ ਬਿਆਨ ਪੁਲਿਸ ਦੇ ਵੱਲੋਂ?
ਕੁਛ ਨਹੀਂ ਉਹਦੇ ਬਾਰੇ ਜਾਣਕਾਰੀ, ਤੇ ਮੈਡੀਕਲ ਕਰਵਾ ਕੇ ਫਟਾਫਟ ਭਾਰੀ ਫੋਰਸ ਦੇ ਵਿੱਚ ਉਹਨਾਂ ਨੂੰ ਆਪਣੇ ਆਪਣੇ ਗ੍ਰਿਫਤਾਰ ਕਰਕੇ ਆਪਣੇ ਕਾਬੂ ਕਰ ਲਿਆ ਜੀ।
ਨਹੀਂ ਤਾਂ ਹੁਣ ਗ੍ਰਿਫਤਾਰ ਕਰਕੇ ਕਿੱਥੇ ਰੱਖਿਆ ਗਿਆ ਹੈ ਹਰਪ੍ਰੀਤ ਹਰਪ੍ਰੀਤ ਸਿੰਘ ਨੂੰ?
ਫਿਲੌਰ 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 ਥਾਣੇ ਵਿੱਚ ਰੱਖਿਆ ਹੋਇਆ, ਪਰ ਪ੍ਰਸ਼ਾਸਨ ਹਜੇ ਪੂਰੀ ਪ੍ਰੋਪਰ ਜਾਣਕਾਰੀ ਨਹੀਂ ਦੇ ਰਿਹਾ ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ। ਮੇਰੇ ਨਾਲ ਮੇਰੇ ਸਹਿਯੋਗੀ ਰਾਘਵ ਜੈਨ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਘਵ, ਵੱਡੀ ਗ੍ਰਿਫਤਾਰੀ ਕੀਤੀ ਗਈ ਅੰਮ੍ਰਿਤ ਐਮਪੀ amritpal singh ਦੇ ਭਰਾ ਦੀ ਗ੍ਰਿਫਤਾਰੀ ਆਈਸ drug ਦੇ ਸਮੇਤ। ਤੁਹਾਡੇ ਕੋਲ ਕੀ ਕੁਝ ਜਾਣਕਾਰੀ ਹੈ? ਹਾਲਾਂਕਿ ਅੱਜ ਉਹ ਰਾਜਕੁਮਾਰ ਜ਼ਿਕਰ ਕਰ ਰਹੇ ਸੀਗੇ ਕਿ ਫਿਲੌਰ 'ਚ ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਫਿਲੌਰ 'ਚ ਹੀ ਉਹਨਾਂ ਨੂੰ ਰੱਖਿਆ ਗਿਆ ਹੈ।
ਬਿਲਕੁਲ, ਕੱਲ ਰਾਤ ਤੋਂ ਹੀ ਬਹੁਤ ਜ਼ਿਆਦਾ ਹਿਲਜੁਲ ਸੀਗੀ। ਰਾਤ ਨੂੰ ਵੀ ਕੋਸ਼ਿਸ਼ ਕੀਤੀ ਸੀਗੀ ਪਤਾ ਕਰਨ ਦੀ ਕਿ ਸ਼ਾਇਦ ਜਾਣਕਾਰੀ ਮਿਲ ਰਹੀ ਸੀ ਕਿ ਭਾਈ ਅੰਮ੍ਰਿਤਪਾਲ ਦੇ ਜਿਹੜੇ ਬ੍ਰਦਰ ਹੈ ਉਹਨੂੰ ਗ੍ਰਿਫਤਾਰ ਕੀਤਾ ਹੈਗਾ, ਤਾਂ ਸਵੇਰ ਹੁੰਦੇ ਹੁਣ ਐਸਐਸਪੀ ਅੰਕੁਰ ਗੁਪਤਾ ਵੱਲੋਂ ਪੁਸ਼ਟੀ ਕੀਤੀ ਗਈ ਹੈ, ਕਿਉਂਕਿ ਜੋ ਸੋਰਸਿਸ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਚਾਰ ਤੋਂ ਪੰਜ ਗ੍ਰਾਮ ਜਿਹੜੀ ਕਿ ice drug ਉਹਨਾਂ ਕੋਲੋਂ ਬਰਾਮਦ ਹੋਈ ਹੈ ਤੇ ਨਾਲ ਸ਼ਾਇਦ ਇੱਕ ਹੋਰ ਸਾਥੀ ਵੀ ਨਾਲ ਗ੍ਰਿਫਤਾਰ ਕੀਤਾ ਹੈਗਾ।
ਹੂੰ ਹੂੰ
ਫਿਲਹਾਲ ਉਹਦੀ ਪੁਸ਼ਟੀ ਨਹੀਂ ਕਰਦੇ, ਪਰ ਜਿਹੜੇ ਭਰਾ ਵਾ ਉਹਨਾਂ ਦਾ ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਐਸਐਸਪੀ ਹਜੇ ਜ਼ਿਆਦਾ ਗੱਲ ਕਰਨ ਤੋਂ ਕਤਰਾ ਰਹੇ, ਕਿਉਂਕਿ ਇੱਕ ਸੈਂਸਿਟਿਵ ਕੇਸ ਵੀ ਹੈਗਾ ਵੈ ਤੇ ਉਹਨਾਂ ਦਾ ਕਹਿਣਾ ਕਿ ਕੁਝ ਦੇਰ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾਊਗੀ ਤੇ ਬਾਕੀ ਦੀ ਜਿਹੜੀ ਜਾਣਕਾਰੀ ਹੈ ਸਾਂਝੀ ਕੀਤੀ ਜਾਊਗੀ, ਕਿਉਂਕਿ ਰਾਤ ਨੂੰ ਵੀ ਸਾਡੇ ਕੁਝ ਰਿਪੋਰਟਰ ਉੱਥੇ ਗਏ ਸੀ, ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਜਿਹੜਾ ਫਿਲੌਰ ਥਾਣਾ ਹੈ ਉਹਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਸੀ ਤੇ ਬਾਹਰ ਕਈ ਗੱਡੀਆਂ ਖੜੀ ਸੀਗੀ ਤੇ ਉੱਥੇ ਪਤਾ ਲੱਗ ਰਿਹਾ ਸੀ ਕਿ ਵੱਡਾ ਕੇਸ ਹੈਗਾ।
ਹੂੰ ਹੂੰ
ਤੇ ਸਵੇਰ ਹੁੰਦੇ ਹੁੰਦੇ ਹੁਣ ਇੱਕ ਚੀਜ਼ ਦੀ ਪੁਸ਼ਟੀ ਤਾਂ ਹੋ ਚੁੱਕੀ ਹੋਈ ਹੈ, ਸ਼ਾਇਦ ਜਲਦੀ ਸ਼ਾਇਦ ਡੀਆਈਜੀ ਜਲੰਧਰ ਇਹਦੀ ਪ੍ਰੈਸ ਕਾਨਫਰੰਸ ਕਰ ਸਕਦੇ ਜਾਂ ਫਿਰ ਚੰਡੀਗੜ੍ਹ ਵੀ ਇਹਦੀ ਪ੍ਰੈਸ ਕਾਨਫਰੰਸ ਹੋ ਸਕਦੀ ਹੈ। ਜੀ
ਜੀ, ਹੋਰ ਕੀ ਕੋਈ ਜਾਣਕਾਰੀ ਰਾਘਵ ਤੁਹਾਡੇ ਕੋਲ ਕਿ ਕਾਰ 'ਚ ਕਿੰਨੇ ਜਣੇ ਮੌਜੂਦ ਸੇ, ਕਿੱਥੇ ਨਾਕੇਬੰਦੀ ਕੀਤੀ ਗਈ ਸੀ? ਕਿਉਂਕਿ ਆ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜੋ ਗੱਡੀ ਹੈ ਉਹ ਲੁਧਿਆਣੇ ਤੋਂ ਜਲੰਧਰ ਜਾ ਰਹੀ ਸੀ।
ਦੇਖੋ, ਹਜੇ ਇਹ ਸਭ ਜਿਹੜੀ ਗੱਲਾਂ ਹੈਗੀਆਂ ਸੋਰਸਿਸ ਤੋਂ ਪਤਾ ਤਾਂ ਲੱਗ ਰਹੀ ਹੈ, ਲੇਕਿਨ ਹਜੇ ਅਧਿਕਾਰਿਕ ਤੌਰ ਤੇ ਇਸ ਚੀਜ਼ ਦੀ ਕੋਈ ਵੀ ਪੁਸ਼ਟੀ ਕਰਨ ਨੂੰ ਤਿਆਰ ਨਹੀਂ ਹੈਗਾ, ਕਿਉਂਕਿ ਜੇ ਅਗਰ ਐਸਐਸਪੀ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਤਾਂ ਬੜੀ ਜਲਦੀ ਫੋਨ ਕੱਟ ਕਰਦੇ ਪਏ, ਜ਼ਿਆਦਾ ਗੱਲਬਾਤ ਨਹੀਂ ਕਰਦੇ।
ਹੂੰ ਹੂੰ
ਸਵੇਰੇ ਵੀ ਸਿਰਫ ਉਹਨਾਂ ਨੇ ਇੰਨੀ ਗੱਲ ਕੀਤੀ ਕਿ ਹਾਂ ਅਸੀਂ ਗ੍ਰਿਫਤਾਰ ਕੀਤਾ ਹੈਗਾ ਤੇ ਜਿਹੜੀ ਡਿਟੇਲ ਹੈ ਉਹ ਮੀਡੀਆ ਨਾਲ ਅਸੀਂ ਜਲਦ ਸਾਂਝੀ ਕਰਾਂਗੇ।
ਹੂੰ
ਫਿਲਹਾਲ ਹਜੇ ਅਸੀਂ ਜ਼ਿਆਦਾ ਕੁਝ ਨਹੀਂ ਦੱਸ ਸਕਦੇ, ਕਿਉਂਕਿ ਅਸੀਂ ਜਦੋਂ ਕੁਆਂਟੀਟੀ ਵੀ ਜਾਣਨੀ ਚਾਹੀਦੀ ਕਿ ਆਖਿਰ ਕਿੰਨੀ ਕੁਆਂਟੀਟੀ ਹੈ ਤੇ ਉਹਦੀ ਵੀ ਜਿਹੜੀ ਪੁਸ਼ਟੀ ਨਹੀਂ ਕੀਤੀ, ਲੇਕਿਨ ਸੋਰਸਿਸ ਦੇ ਹਵਾਲੇ ਸਾਨੂੰ ਪਤਾ ਲੱਗਾ ਕਿ ਚਾਰ ਤੋਂ ਜਿਹੜੀ ਪੰਜ ਗ੍ਰਾਮ ਹੈ ਜਿਹੜੀ ice drug ਹੈਗੀ ਹੈ ਉਹ ਮਿਲੀ ਹੈਗੀ ਹੈ।
ਹੂੰ ਹੂੰ
ਫਿਲਹਾਲ ਕੁਝ ਦੇਰ 'ਚ ਸ਼ਾਇਦ ਮੀਡੀਆ ਨਾਲ ਗੱਲਬਾਤ ਵੀ ਸਾਂਝੀ ਕਰੂਗੇ। ਜਿਸ ਤਰ੍ਹਾਂ ਸਾਡੇ ਸਹਿਯੋਗੀ ਨੇ ਦੱਸਿਆ ਕਿ ਫਿਲਹਾਲ ਉਹਨਾਂ ਦਾ ਮੈਡੀਕਲ ਹੋ ਚੁੱਕਾ ਹੋਇਆ ਹੈ ਤੇ ਉਹਨਾਂ ਨੂੰ ਜਿਹੜਾ ਕਿ ਦੁਬਾਰਾ ਥਾਣੇ ਲੈ ਕੇ ਗਏ ਤੇ ਉੱਥੋਂ ਪਤਾ ਲੱਗੂਗਾ ਕਿ ਉਹ ਖੁਦ ਕੰਜ਼ਿਊਮ ਕਰਦੇ ਸੀ, ਕਿੱਥੇ ਲੈ ਕੇ ਚੱਲ ਰਹੇ ਸੀ, ਕਿੱਥੋਂ ਲੈ ਕੇ ਆਏ ਸੀ ਤੇ ਪੁਲਿਸ ਕਿੰਨੀ ਦੇਰ ਤੋਂ ਉਹਨਾਂ ਦੇ ਮਗਰ ਲੱਗੀ ਹੋਈ ਸੀ।
ਹੂੰ ਰਾਘਵ, ਆ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮੌਕੇ ਤੇ ਪੁਲਿਸ ਦੇ ਵੱਲੋਂ ਵੀਡੀਓਗ੍ਰਾਫੀ ਕੀਤੀ ਗਈ ਹੈ ਕਿਉਂਕਿ ਹਰਪ੍ਰੀਤ ਸਿੰਘ ਨਸ਼ੇ 'ਚ ਧੁੱਤ ਸੀ।
ਦੇਖੋ, ਇਹ ਚੀਜ਼ ਦਾ ਵੀ ਸੋਰਸਿਸ ਤੋਂ ਪਤਾ ਲੱਗ ਰਿਹਾ ਫਿਲਹਾਲ, ਪਰ ਪੁਸ਼ਟੀ ਨਹੀਂ ਕਰਾਂਗੇ, ਕਿਉਂਕਿ ਜਦੋਂ ਇਦਾਂ ਦੇ ਕੋਈ ਸੈਂਸਿਟਿਵ ਕੇਸ ਹੁੰਦਾ ਤੇ ਜਿਹੜੇ ਪੁਲਿਸ ਹੁੰਦੀ ਉਹ ਵੀ ਸਾਰੇ ਇਹਤਿਆਤ ਵਰਤਦੀ ਹੈਗੀ, ਕਿਉਂਕਿ ਮੌਕੇ ਤੇ ਕੋਈ ਤਾਂ ਕੋਈ ਇਦਾਂ ਹੁੰਦਾ ਕਿ ਵੀਡੀਓਗ੍ਰਾਫੀ ਅੱਜ ਕੱਲ੍ਹ ਜ਼ਰੂਰ ਕਰਦਾ ਹੈਗਾ ਤਾਂ ਕਿ ਬਾਅਦ ਚੋਂ ਜੇਕਰ ਸਬੂਤ ਕੋਈ ਪੇਸ਼ ਕਰਨਾ ਹੋਵੇ ਤੇ ਸਬੂਤ ਦੇ ਤੌਰ ਤੇ ਵੀ ਜਿਹੜੀ ਕਿ ਦਿਖਾਈ ਸਕਦੀ, ਕਿਉਂਕਿ ਰਾਤੀ ਇਹ ਸਾਰਾ ਆਪਰੇਸ਼ਨ ਹੋਇਆ ਵੈ, ਦੇਰ ਰਾਤ ਦਾ ਸਾਰਾ ਸੀਨ ਹੈ, ਕਰੀਬ ਡੇਢ ਤੋਂ ਦੋ ਵਜੇ ਦਾ ਸਮਾਂ ਹੋਊਗਾ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਏ ਸੀਗੇ ਤੇ ਉਸ ਤੋਂ ਬਾਅਦ ਤੋਂ ਹੁਣ ਸਵੇਰੇ ਜਿਸ ਤਰ੍ਹਾਂ ਮੈਡੀਕਲ ਕਰਵਾਇਆ ਤੇ ਮੈਨੂੰ ਲੱਗਦਾ ਕਿ ਮੈਡੀਕਲ ਦੀ ਰਿਪੋਰਟ ਆਉਣ ਤੋਂ ਬਾਅਦ ਮੀਡੀਆ ਤੱਕ ਹੁਣ ਇਹਨਾਂ ਨੇ ਜਿਹੜੀ ਗੱਲ ਸਾਂਝੀ ਕਰਨੀ ਪਊਗੀ ਕਿ ਆਖਿਰ ਜਿਹੜੀ ਉਹ drug ਸੀ ਉਹ ਕੋਈ ਖੁਦ ਲੈਂਦੇ ਸੀਗੇ ਜਾਂ ਫਿਰ ਉਹ ਜਿਹੜੀ ਅੱਗੇ ਦੇਣ ਜਾ ਰਹੇ ਸੀ ਕਿੱਥੋਂ ਆਈ ਸੀ drug ਤੇ ਨਾਲ ਕੌਣ ਕੌਣ ਉਹਨਾਂ ਦੇ ਨਾਲ ਮੌਜੂਦ ਸੀਗਾ।
ਹੂੰ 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 ਹੂੰ
ਹੁਣ ਇਹ ਵੀ ਇੱਕ ਵੱਡਾ ਸਵਾਲ ਬਣਿਆ ਹੋਇਆ ਜੀ।
ਰਾਘਵ, ਆ ਕੁਝ ਪਤਾ ਚੱਲ ਪਾਇਆ ਹੈ ਕਿਉਂਕਿ ਮੈਡੀਕਲ ਤੇ ਹੋ ਚੁੱਕਿਆ ਹੈ, ਰਾਤ ਨੂੰ ਹੀ ਪੁਲਿਸ ਦੇ ਵੱਲੋਂ ਹਸਪੀਟਲ ਲੈ ਜਾ ਕੇ ਲੈ ਜਾਇਆ ਗਿਆ, ਉਹਨਾਂ ਨੂੰ ਮੈਡੀਕਲ ਕਰਵਾਇਆ ਗਿਆ। ਆ ਕੋਈ ਜਾਣਕਾਰੀ ਤੁਹਾਡੇ ਕੋਲ ਹੈ ਕਿ ਕੋਰਟ 'ਚ ਕਦੋਂ ਤੱਕ ਪੇਸ਼ ਕੀਤਾ ਜਾ ਸਕਦਾ ਹੈ ਹਰਪ੍ਰੀਤ ਸਿੰਘ ਨੂੰ?
ਦੇਖੋ, ਹਜੇ ਕੋਰਟ ਕਿੰਨੀ ਦੇਰ ਤੱਕ ਪੇਸ਼ ਕੀਤਾ ਜਾ ਸਕਦਾ, ਹਜੇ ਇਹਦੀ ਜਾਣਕਾਰੀ ਨਹੀਂ ਦਿੱਤੀ ਗਈ ਹੈ, ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਅਧਿਕਾਰੀ ਹਜੇ ਜ਼ਿਆਦਾ ਇਸ ਤੇ ਗੱਲਬਾਤ ਕਰਨ ਤੋਂ ਕਤਰਾਉਂਦੇ ਪਏ ਹੈ, ਕਿਉਂਕਿ ਕਿਤੇ ਨਾ ਕਿਤੇ ਸੈਂਸਿਟਿਵ ਕੇਸ ਹੈ।
ਹੂੰ
ਰਾਤ ਨੂੰ ਵੀ ਕਾਫੀ ਕੋਸ਼ਿਸ਼ ਕੀਤੀ ਗਈ ਸੀ ਤਾਂ ਕਿ ਪਤਾ ਲੱਗ ਸਕੇ, ਪਰ ਜਿਸ ਤਰ੍ਹਾਂ ਹੁਣ ਪ੍ਰੋਸੈਸ ਚੱਲਦਾ ਵਾ, ਮੇਰੇ ਹਿਸਾਬ ਨਾਲ ਜਲਦੀ ਕੋਰਟ 'ਚ ਵੀ ਪੇਸ਼ ਕੀਤਾ ਜਾ ਸਕਦਾ ਵਾ।
ਹੂੰ ਹੂੰ
ਫਿਲਹਾਲ ਹਜੇ ਫਿਲੌਰ ਦਾ ਜਿਹੜਾ ਥਾਣਾ ਵਾ ਉਹ ਉਹਦੇ ਅੰਦਰ ਉਹਨਾਂ ਨੂੰ ਰੱਖਿਆ ਗਿਆ ਤੇ ਕਾਫੀ ਸਿਕਿਉਰਿਟੀ ਉੱਥੇ ਤੈਨਾਤ ਹੈ। ਸ਼ਾਇਦ ਵੱਡੇ ਹੋਰ ਅਧਿਕਾਰੀ ਵੀ ਜਿਹੜੇ ਕਿ ਇਸ ਸਮੇਂ ਫਿਲੌਰ ਹੀ ਪਹੁੰਚੇ ਹੋਏ ਆ, ਤੇ ਸਾਡੀ ਕੋਸ਼ਿਸ਼ ਹੈ ਕਿ ਜਲਦ ਤੋਂ ਜਲਦ ਜਿਹੜੀ ਕਿ ਹੋਰ ਵੀ ਜਾਣਕਾਰੀ ਹੁਣ ਡੀਆਈਜੀ ਸਾਹਿਬ ਨਾਲ ਵੀ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰ ਰਹੇ ਤਾਂ ਕਿ ਹੋਰ ਇਸ ਕੇਸ ਦੀ ਜਾਣਕਾਰੀ ਜਿਹੜੀ ਕਿ ਮਿਲ ਪਾਵੇ। ਜੀ
ਜੀ, ਤੇ ਰਾਘਵ, ਰਾਤ ਦਾ ਪੂਰਾ ਵਾਕਿਆ ਹੈ ਕਿ ਕੁਝ amritpal singh ਦੇ ਮਾਤਾ-ਪਿਤਾ ਦਾ ਪ੍ਰਤੀਕਰਮ ਹੁਣ ਤੱਕ ਸਾਹਮਣੇ ਆਇਆ ਹੈ, ਕਿਉਂਕਿ ਦਸ ਆਲਰੇਡੀ ਵੱਜ ਚੁੱਕੇ ਨੇ। amritpal singh, ਉਹਨਾਂ ਦੇ ਮਾਤਾ-ਪਿਤਾ ਖੁਦ ਇਸ ਗੱਲ ਨੂੰ ਕਹਿੰਦੇ ਨੇ, ਨਸ਼ੇ ਦੀ ਖਾਤਮੇ ਦੀ ਗੱਲ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ।
ਬਿਲਕੁਲ, ਸਾਡੇ ਜਿਹੜੇ ਬਿਆਸ ਤੋਂ ਰਿਪੋਰਟਰ ਹੈ ਪ੍ਰਿੰਸ, ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਪਰਿਵਾਰਿਕ ਸਦੱਸਿਆਂ ਨਾਲ ਗੱਲਬਾਤ ਹੋ ਪਾਵੇ, ਲੇਕਿਨ ਉਹਨਾਂ ਵੱਲੋਂ ਹਜੇ ਕੋਈ ਵੀ ਬਿਆਨ ਜਾਂ ਕੋਈ ਗੱਲਬਾਤ ਸਾਹਮਣੇ ਨਹੀਂ ਆ ਰਹੀ ਹੈਗੀ।
ਹੂੰ ਹੂੰ
ਤੇ ਕਿਉਂਕਿ ਹੋ ਸਕਦਾ ਕਿ ਉਹ ਵੀ ਹਜੇ ਸ਼ੌਕ 'ਚ ਹੋਵੇ ਜਾਂ ਕਿਸੇ ਤਰ੍ਹਾਂ ਉਹਨਾਂ ਨੂੰ ਹਜੇ ਗੱਲ ਦਾ ਪੂਰੀ ਤਰ੍ਹਾਂ ਪਤਾ ਜਾਂ ਨਹੀਂ ਪਤਾ ਹੈਗਾ ਵਾ, ਤੇ ਹਜੇ ਉਹ ਵੀ ਉਹਨਾਂ ਵੱਲੋਂ ਵੀ ਕੋਈ ਬਿਆਨ ਜਿਹੜਾ ਕਿ ਸਾਹਮਣੇ ਨਹੀਂ ਆਇਆ।
ਹੂੰ
ਪਰ ਅਸੀਂ ਉਹਨਾਂ ਨਾਲ ਵੀ ਕੋਸ਼ਿਸ਼ ਕਰ ਰਹੇ ਕਿ ਉਹਨਾਂ ਵੱਲੋਂ ਵੀ ਪਤਾ ਲੱਗ ਸਕੇ ਕਿ ਇਹ ਗੱਲ ਆਖਿਰ ਕਾਰਨ ਕੀ ਹੈਗਾ, ਨਸ਼ਾ ਕੀ ਉਹ ਕਿਸੇ ਲੈ ਕੇ ਚੱਲੇ ਸੀ, ਖੁਦ ਲੈਂਦੇ ਸੀ ਜਾਂ ਕੀ ਚੀਜ਼ ਹੈਗੀ, ਉਹ ਹਜੇ ਤੱਕ ਕਲੀਅਰ ਨਹੀਂ ਹੋਈ ਹੈ। ਇਹ ਸਾਰੀ ਚੀਜ਼ਾਂ ਉਦੋਂ ਹੀ ਕਲੀਅਰ ਹੋਊਗੀ ਜਦੋਂ ਪੁਲਿਸ ਇਸ ਚੀਜ਼ ਦੀ ਪੁਸ਼ਟੀ ਕਰੂਗੀ, ਕਿਉਂਕਿ ਜਿਹੜੀ ਵੀਡੀਓ ਵਾਲੀ ਗੱਲ ਸਾਹਮਣੇ ਆ ਰਹੀ ਹੈ ਉਹ ਵੀ ਇੱਕ ਵੱਡੀ ਚੀਜ਼ ਹੋਊਗੀ ਕਿ ਆਖਿਰ ਉਸ ਵੀਡੀਓ ਵਿੱਚ ਹੈ ਕੀ ਹੈ, ਕਿ ਉਹ ਖੁਦ ਨਸ਼ਾ ਕਰਦੇ ਪਏ ਆ, ਨਸ਼ਾ ਲੈ ਕੇ ਜਾ ਰਹੇ ਸੀਗੇ ਜਾਂ ਫਿਰ ਆਪਣੇ ਸਾਥੀਆਂ ਨਾਲ ਕਿੱਥੇ ਬੈਠੇ ਸੀ, ਕੀ ਸਾਰੀ ਚੀਜ਼ ਹੈ।
ਹੂੰ ਹੂੰ
ਉਹ ਕੁਛ ਹੀ ਦੇਰ 'ਚ ਜਦੋਂ ਐਸਐਸਪੀ ਜਾਂ ਫਿਰ ਡੀਆਈਜੀ ਜਲੰਧਰ ਰੇਂਜ ਜੇ ਕਾਨਫਰੰਸ ਕਰਦੇ ਨੇ ਤੇ ਉਦੋਂ ਇਹ ਸਾਰੀ ਚੀਜ਼ਾਂ ਜਿਹੜੀ ਜਲਦੀ ਸਾਫ਼ ਹੋਊਗੀਆਂ।
ਹੂੰ
ਜੀ।
ਜੀ ਰਾਘਵ, ਤੁਸੀਂ ਸਾਡੇ ਨਾਲ ਜੁੜੇ ਰਹੋ। ਸਾਡੇ ਨਾਲ ਜੋ ਦਰਸ਼ਕ ਹੁਣੇ ਹੁਣੇ ਜੁੜੇ ਨੇ, ਵੱਡੀ ਖਬਰ ਦਾ ਜ਼ਿਕਰ ਕਰ ਰਹੇ, amritpal singh ਦੇ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਨਸ਼ੇ ਸਮੇਤ ਆ ਵੱਡੀ ਗ੍ਰਿਫਤਾਰੀ ਜੋ ਹੈ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਤਕਰੀਬਨ ਰਾਤ ਡੇਢ ਵਜੇ ਤੋਂ ਲੈ ਕੇ ਦੋ ਵਜੇ ਤੱਕ ਦਾ ਪੂਰਾ ਇਨਸੀਡੈਂਟ ਦੱਸਿਆ ਜਾ ਰਿਹਾ ਹੈ, ਜਦੋਂ ਕਿ ਗੱਡੀ ਤੇ ਸਵਾਰ ਹੋ ਕੇ amritpal singh ਦਾ ਭਰਾ ਹਰਪ੍ਰੀਤ ਸਿੰਘ ਆਪਣੇ ਸਾਥੀ ਦੇ ਨਾਲ ਲੁਧਿਆਣਾ ਤੋਂ ਜਲੰਧਰ ਵਾਲੇ ਪਾਸੇ ਜਾ ਰਿਹਾ ਹੁੰਦਾ ਹੈ ਤੇ ਇਸ ਵਿਚਾਲੇ ਜੋ ਹਾਈਵੇ ਤੇ ਤਮਾਮ ਨਾਕੇਬੰਦੀ ਕੀਤੀ ਹੁੰਦੀ ਹੈ, ਪੁਲਿਸ ਦੇ ਵੱਲੋਂ ਗੱਡੀ ਨੂੰ ਰੋਕਿਆ ਜਾਂਦਾ ਹੈ, ਚੈਕਿੰਗ ਕੀਤੀ ਜਾਂਦੀ ਹੈ ਤੇ ਨਸ਼ੇ 'ਚ ਧੁੱਤ ਆ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਹਾਲਾਂਕਿ ਨਿਊਜ਼ ਅਠਾਰਾਂ ਇਸ ਤੇ ਮੋਹਰ ਨਹੀਂ ਲਗਾਉਂਦਾ, ਪਰ ਆ ਕਿਆਸ ਰਹੀਆਂ ਨੇ, ਹਾਲਾਂਕਿ ਆ ਬਿਆਨ ਸਾਹਮਣੇ ਆ ਰਹੇ ਨੇ ਕਿ ਜੋ amritpal singh ਦਾ ਭਰਾ ਹੈ ਹਰਪ੍ਰੀਤ ਸਿੰਘ ਨਸ਼ੇ 'ਚ ਧੁੱਤ ਸੀ ਤੇ ਪੁਲਿਸ ਦੇ ਵੱਲੋਂ ਮੌਕੇ ਤੇ ਹੀ ਤਮਾਮ ਵੀਡੀਓਗ੍ਰਾਫੀ ਕੀਤੀ ਗਈ। ਇੱਕ ਸਾਥੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਕਿਉਂਕਿ ਨਾਕੇਬੰਦੀ ਕੀਤੀ ਹੋਈ ਸੀ। ਤੁਰੰਤ ਜੋ ਹੈ ਹਿਰਾਸਤ 'ਚ ਲੈ ਕੇ ਫਿਲੌਰ ਮੈਡੀਕਲ ਹਸਪੀਟਲ ਉੱਥੇ ਲਿਜਾਂਦਾ ਗਿਆ, ਮੈਡੀਕਲ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਫਿਲੌਰ ਥਾਣੇ 'ਚ ਹੀ ਹਰਪ੍ਰੀਤ ਸਿੰਘ ਜੋ ਐਮਪੀ ਖਡੂਰ ਸਾਹਿਬ ਤੋਂ ਨੇ amritpal singh, ਉਹਨਾਂ ਦੇ ਭਰਾ ਨੂੰ ਰੱਖਿਆ ਗਿਆ ਹੈ। ਆਈਸ ਡਰੱਗਸ ਦੇ ਸਮੇਤ ਆ ਵੱਡੀ ਗ੍ਰਿਫਤਾਰੀ ਕੀਤੀ ਗਈ ਹੈ ਤੇ ਆ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਨਸ਼ੇ 'ਚ ਧੁੱਤ ਸੀ amritpal singh ਦਾ ਭਰਾ ਹਰਪ੍ਰੀਤ ਸਿੰਘ। ਤਮਾਮ ਜੋ ਮੌਕੇ ਤੇ ਮੌਜੂਦ ਪੁਲਿਸ ਸੀ, ਪੁਲਿਸ ਦੇ ਵੱਲੋਂ ਵੀਡੀਓਗ੍ਰਾਫੀ ਵੀ ਕੀਤੀ ਗਈ ਹੈ। ਜੇ ਹੁਣ ਅਸੀਂ ਗੱਲ ਕਰੀਏ ਤੇ ਹਰਪ੍ਰੀਤ ਸਿੰਘ ਨੂੰ ਫਿਲੌਰ ਥਾਣੇ 'ਚ ਰੱਖਿਆ ਗਿਆ। ਹਾਲਾਂਕਿ ਮਾਤਾ ਪਿਤਾ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। amritpal singh ਦੀ ਜੇ ਅਸੀਂ ਗੱਲ ਕਰੀਏ, amritpal singh ਦੇ ਸਾਥੀਆਂ ਦੀ ਅਸੀਂ ਗੱਲ ਕਰੀਏ, ਜੋ ਉਹਨਾਂ ਦੇ ਮਾਤਾ ਪਿਤਾ ਦੀ ਗੱਲ ਕਰੀਏ, ਤੇ ਉਹਨਾਂ ਦੇ ਵੱਲੋਂ ਨਸ਼ੇ ਦੇ ਖਾਤਮੇ ਦੀ ਗੱਲ ਅਕਸਰ ਕਹੀ ਜਾਂਦੀ ਹੈ। ਤੇ ਵੱਡਾ ਸਵਾਲੀਆ ਨਿਸ਼ਾਨ, amritpal singh ਦਾ ਭਰਾ ਹਰਪ੍ਰੀਤ ਸਿੰਘ ਨਸ਼ੇ ਦੀ ਹਾਲਤ 'ਚ ਧੁੱਤ ਤੋਂ ਹੈ ਆਈਸ ਡਰੱਗਸ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਚਾਰ ਤੋਂ ਪੰਜ ਗ੍ਰਾਮ ਆਈਸ ਡਰੱਗਸ ਬਰਾਮਦ ਕੀਤੀ ਗਈ ਹੈ। ਹਾਲਾਂਕਿ ਐਸਐਸਪੀ ਜੋ ਅੰਕੁਰ ਗੁਪਤਾ ਨੇ ਇਸ ਵੱਲੋਂ ਇਸ ਦੀ ਪੂਰੀ ਜੋ ਵਾਕਿਆ ਦੀ ਪੁਸ਼ਟੀ ਕੀਤੀ ਗਈ ਹੈ। ਦੱਸਦੇ ਕਿ ਜੋ ਗੱਡੀ ਹੈ ਲੁਧਿਆਣਾ ਤੋਂ ਜਲੰਧਰ ਜਾ ਰਹੀ ਸੀ, ਜਦੋਂ ਕਿ ਹਾਈਵੇ ਤੇ ਪੁਲਿਸ ਦੇ ਵੱਲੋਂ ਥਾਂ ਥਾਂ ਤੇ ਨਾਕੇਬੰਦੀ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਗੱਡੀ ਨੂੰ ਰੋਕਿਆ ਗਿਆ ਤੇ ਉਸ ਤੋਂ ਬਾਅਦ ਜਦੋਂ ਤਲਾਸ਼ੀ ਲਈ ਗਈ ਤੇ ਚਾਰ ਤੋਂ ਪੰਜ ਗ੍ਰਾਮ ਆਈਸ ਡਰੱਗਸ ਬਰਾਮਦ ਕੀਤੀ ਗਈ ਹੈ। ਤੇ ਆ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਹਰਪ੍ਰੀਤ ਸਿੰਘ amritpal singh ਦਾ ਭਰਾ ਨਸ਼ੇ ਦੀ ਹਾਲਤ 'ਚ ਧੁੱਤ ਸੀ ਤੇ ਪੁਲਿਸ ਦੇ ਵੱਲੋਂ ਤਮਾਮ ਉਸ ਮੌਕਾ ਵਾਰਦਾਤ ਦੀ ਵੀਡੀਓਗ੍ਰਾਫੀ ਕੀਤੀ ਗਈ। ਤੁਰੰਤ ਫਿਲੌਰ ਦੇ ਮੈਡੀਕਲ ਹਸਪੀਟਲ ਲਿਜਾਇਆ ਗਿਆ ਤੇ ਉੱਥੇ ਮੈਡੀਕਲ ਕਰਵਾਇਆ ਗਿਆ। ਹਾਲ ਹੀ 'ਚ ਹੁਣ ਕੁਝ ਹੀ ਦੇਰ 'ਚ ਆ ਵੀ ਨਿਕਲ ਕੇ ਖਬਰ ਸਾਹਮਣੇ ਆ ਰਹੀ ਹੈ ਕਿ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਏਗੀ ਤੇ ਆਪਣੀ ਜੋ ਸਾਰੀ ਗੱਲ ਹੈ ਉਹ ਰੱਖੀ ਜਾਏਗੀ। ਪਰ ਵੱਡਾ ਸਵਾਲੀਆ ਨਿਸ਼ਾਨ ਜੋ ਨਸ਼ੇ ਦੇ ਖਾਤਮੇ ਦੀ ਗੱਲ ਐਮਪੀ ਖਡੂਰ ਸਾਹਿਬ amritpal singh ਦੇ ਵੱਲੋਂ ਕੀਤੀ ਜਾਂਦੀ ਹੈ, ਉਸਦੇ ਭਰਾ ਦਾ ਹੀ ਹਰਪ੍ਰੀਤ ਸਿੰਘ ਨਸ਼ੇ ਦੀ ਹਾਲਤ 'ਚ ਧੁੱਤ ਜੋ ਹੈ ਪੁਲਿਸ ਦੇ ਵੱਲੋਂ ਬਰਾਮਦ ਕੀਤਾ ਗਿਆ। ਕਾਫੀ ਸੈਂਸਿਟਿਵ ਇਸ਼ੂ ਹੈ। ਹਾਲਾਂਕਿ ਪੁਲਿਸ ਖੁੱਲ ਕੇ ਇਸ ਸਭ ਇਸ਼ੂ ਤੇ ਬੋਲਦੀ ਹੋਈ ਨਜ਼ਰ ਨਹੀਂ ਆ ਰਹੀ, ਪਰ ਕੁਝ ਹੀ ਦੇਰ 'ਚ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਏਗੀ ਤੇ ਤਮਾਮ ਹਰ ਸਵਾਲ ਦਾ ਜਵਾਬ ਪੁਲਿਸ ਦੇ ਵੱਲੋਂ ਦਿੱਤਾ ਜਾਏਗਾ। ਐਮਪੀ ਜੇ amritpal singh ਦੀ ਗੱਲ ਕਰੀਏ ਤੇ ਪਿਛਲੇ ਹੀ ਸਾਲ amritpal singh ਦੀ ਗ੍ਰਿਫਤਾਰੀ ਕੀਤੀ ਗਈ ਸੀ। ਅਜਨਾਲਾ ਥਾਣੇ ਤੇ ਹਮਲਾ ਕਰਨ ਦੇ ਇਲਜ਼ਾਮ ਦੇ ਤਹਿਤ ਵੱਡੀ ਗ੍ਰਿਫਤਾਰੀ ਕੀਤੀ ਸੀ ਤੇ ਉਸ ਤੋਂ ਬਾਅਦ ਅਪ੍ਰੈਲ ਦੇ ਮਹੀਨੇ 'ਚ ਅਸਮ ਦੀ ਡਿਬਰੂਗੜ੍ਹ ਜੇਲ੍ਹ ਇਹਨਾਂ ਨੂੰ ਸ਼ਿਫਟ ਕੀਤਾ ਗਿਆ ਸੀ। ਐਨਐਸਏ ਇਹਨਾਂ ਤੇ ਲਗਾਇਆ ਗਿਆ ਹੈ ਤੇ ਉਸ ਤੋਂ ਬਾਅਦ ਹੀ ਜੇਲ੍ਹ 'ਚ ਰਹਿ ਕੇ ਹੀ ਦੋ ਹਜ਼ਾਰ ਚੌਵੀ ਇਲੈਕਸ਼ਨਸ ਇਹਨਾਂ ਦੇ ਵੱਲੋਂ ਲੜੀਆਂ ਜਾਂਦੀਆਂ ਨੇ ਪੰਥਕ ਸੀਟ ਖਡੂਰ ਸਾਹਿਬ ਤੋਂ, ਤੇ ਉੱਥੋਂ ਇੱਕ ਵੱਡੇ ਮਾਰਜਨ ਦੇ ਨਾਲ amritpal singh ਆਪਣੀ ਸ਼ਾਨਦਾਰ ਜਿੱਤ ਵੀ ਪ੍ਰਾਪਤ ਕਰਦੇ ਨੇ। ਜੇ ਅਸੀਂ ਗੱਲ ਕਰੀਏ ਪੂਰੇ ਪੰਜਾਬ ਦੀ ਤੇ ਪੰਜਾਬ ਸਭ ਤੋਂ ਜ਼ਿਆਦਾ ਮਾਰਜਨ ਦੇ ਨਾਲ amritpal singh ਦੇ ਵੱਲੋਂ ਹੀ ਜਿੱਤ ਪ੍ਰਾਪਤ ਕੀਤੀ ਜਾਂਦੀ ਹੈ। ਤਕਰੀਬਨ ਦੋ ਲੱਖ ਵੋਟਾਂ ਦੇ ਨਾਲ ਆ ਜਿੱਤ ਪ੍ਰਾਪਤ ਕੀਤੀ ਜਾਂਦੀ ਹੈ। ਜੋ ਆਗੂ ਹੁੰਦੇ ਨੇ, ਕੈਂਡੀਡੇਟ ਹੁੰਦੇ ਨੇ ਕਾਂਗਰਸ ਦੇ ਕੁਲਬੀਰ ਜ਼ੀਰਾ, ਉਹਨਾਂ ਨੂੰ ਹਰਾਇਆ ਜਾਂਦਾ ਹੈ, ਐਮਪੀ ਬਣਦੇ ਨੇ, ਹਲਫ ਲਿਆ ਜਾਂਦਾ ਹੈ। ਹਾਲ ਹੀ 'ਚ ਪੰਜ ਜੁਲਾਈ ਨੂੰ ਅੰਮ੍ਰਿਤਸਰ ਰੂਰਲ ਦਿਹਾਤੀ ਪੁਲਿਸ ਅਸਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਪੂਰੀ ਸਖਤ ਸੁਰੱਖਿਆ ਦੇ ਹੇਠ ਦਿੱਲੀ ਲੈ ਕੇ ਪਹੁੰਚੀ ਸੀ ਤੇ ਸਪੀਕਰ ਦੇ ਚੈਂਬਰ 'ਚ amritpal singh ਦੇ ਵੱਲੋਂ ਹਲਫ ਜੋ ਹੈ ਉਹ ਲਿਆ ਗਿਆ ਸੀ। ਉਸ ਤੋਂ ਬਾਅਦ amritpal singh ਦੇ ਪਿਤਾ ਤੇ ਉਹਨਾਂ ਦੇ ਚਾਚਾ ਦੇ ਨਾਲ ਉਹਨਾਂ ਦੀ ਮੁਲਾਕਾਤ ਕਰਵਾਈ ਜਾਂਦੀ ਹੈ। ਤਕਰੀਬਨ ਅੱਜ ਉਹ ਮੁਲਾਕਾਤ ਹੁੰਦੀ ਹੈ ਪੰਜਾਹ ਮਿੰਟ ਦੀ ਹੁੰਦੀ ਹੈ ਤੇ ਤੁਰੰਤ ਜੋ ਪੁਲਿਸ ਹੁੰਦੀ ਹੈ ਸਖਤ ਸੁਰੱਖਿਆ ਪਹਿਰੇ ਦੇ ਹੇਠ amritpal singh ਨੂੰ ਲੈ ਕੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਵਾਪਸ ਰਵਾਨਾ ਹੋ ਜਾਂਦੀ ਹੈ। ਹਾਲਾਂਕਿ ਉਦੋਂ ਵੀ amritpal singh ਦੀ ਮਾਤਾ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ। amritpal singh ਦੀ ਮਾਤਾ ਨੇ ਕਿਹਾ ਸੀਗਾ ਕਿ amritpal singh ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈ ਖਾਲਿਸਤਾਨ।